ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਕਹਿੰਦੇ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜਿਵੇਂ ਪੰਛੀ ਰਾਤ ਨੂੰ ਦਰਖਤ ਦੇ ਉੱਤੇ ਆ ਜਾਂਦੇ ਤੇ ਦਿਨ ਚੜ੍ਹਦੇ ਉੱਡ ਜਾਂਦੇ, ਇਸ ਤਰ੍ਹਾਂ ਹੀ ਸਾਡਾ ਗੁਰਸੰਗਤ ਜੀ ਇਸ ਸੰਸਾਰ ਦੇ ਵਿੱਚ ਆਇਆ ਹੋਇਆ। ਜੀਵਨ ਜਿਹੜਾ ਮਿਲਿਆ, ਅਸਲ ਵਿੱਚ ਮਿਲਿਆ ਕਾਹਦੇ ਵਾਸਤੇ ਸੀ? ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਮਨੁੱਖਾ ਦੇਹ ਮਿਲੀ ਗੁਰੂ ਅਰਜਨ ਦੇਵ ਮਹਾਰਾਜ ਜੀ। ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਿਲਣਾ ਸੀ ਬਾਣੀ ਦੇ ਦੁਆਰਾ। ਜੋ ਪ੍ਰਭ ਕੋ ਮਿਲਵੋ ਚਾਹੈ, ਖੋਜ ਸ਼ਬਦ ਮੈਂ ਮੇਲ। ਮਹਾਰਾਜ ਕਹਿੰਦੇ, ਤੂੰ ਸਰੀਰ ਕਰਕੇ ਬਾਣੀ ਨਾਲ ਜੁੜਨਾ ਸੀ, ਬਾਣੀ ਦੇ ਦੁਆਰਾ ਤੂੰ ਗੁਰੂ ਨੂੰ ਮਿਲਣਾ ਸੀ। ਜਿਵੇਂ ਕੋਈ ਰਸਤਾ ਹੁੰਦਾ ਨਾ, ਜਿਵੇਂ ਆਪਾਂ ਰਾਏਕੋਟ ਜਾਣਾ ਹੋਵੇ, ਉੱਤੇ ਬੈਨਰ।